ਅੱਜ ਕੱਲ੍ਹ ਲੋਕ ਵੱਡੀਆਂ ਵੱਡੀਆਂ ਗੱਡੀਆਂ ਤਾਂ ਚੱਕ ਲੈਂਦੇ ਨੇ, ਪਰ ਜਦੋਂ ਕੰਟਰੋਲ ਨਹੀਂ ਹੁੰਦੀਆਂ ਤਾਂ ਫਿਰ ਉਹ ਲੋਕਾਂ ਦਾ ਨੁਕਸਾਨ ਕਰਦੀਆਂ ਨਜ਼ਰ ਆਉਂਦੇ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਸੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਹੁਣ ਖੰਨਾ ਦੇ ਵਿੱਚ ਕਾਲੀ ਥਾਰ ਨੇ ਅਜਿਹੀ ਤਬਾਹੀ ਮਚਾਈ ਕਿ ਲੋਕ ਵੀ ਦੇਖ ਕੇ ਹੈਰਾਨ ਹੋ ਗਏ। ਪਰ ਗਣੀਮਤ ਇਹ ਰਹੀ ਕਿ ਉਸ ਵਕਤ ਗਲੀ ਦੇ ਵਿੱਚ ਨਾ ਤਾਂ ਕੋਈ ਜਵਾਕ ਖੇਡ ਰਿਹਾ ਸੀ ਤੇ ਨਾ ਹੀ ਕੋਈ ਵਿਅਕਤੀ ਤੇ ਕੋਈ ਮਹਿਲਾ ਮੌਜੂਦ ਸੀ, ਨਹੀਂ ਕਿਸੇ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਜੀ ਹਾਂ, ਮਾਮਲਾ ਖੰਨਾ ਦੇ ਲੜਹੇਲੀ ਰੋਡ ਰੇਲਵੇ ਲਾਈਨ ਪਾਰ ਰਿਹਾਇਸ਼ੀ ਖੇਤਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਗਲੀ ਦੇ ਵਿੱਚ ਕਾਲੀ ਥਾਰ ਨੇ ਐਂਟਰੀ ਕੀਤੀ ਤੇ ਤਬਾਹੀ ਮਚਾ ਦਿੱਤੀ। ਗਲੀ ਦੇ ਵਿੱਚ ਹਫੜਾ ਦਫੜੀ ਮਚ ਗਈ। ਇੱਕ ਨੌਜਵਾਨ ਤੇਜ਼ ਰਫ਼ਤਾਰ ਦੇ ਨਾਲ ਥਾਰ ਚਲਾਉਂਦਾ ਇਸ ਗਲੀ ਦੇ ਵਿੱਚ ਵੜ ਜਾਂਦਾ ਹੈ, ਗਲੀਆਂ ਦੇ ਵਿੱਚ ਸਟੰਟ ਕਰਦਾ ਗਿਆ, ਜਿਸ ਕਾਰਨ ਥਾਰ ਇੱਕ ਘਰ ਦਾ ਥੜਾ ਤੋੜਦੀ ਹੈ ਤੇ ਦੋ ਬਾਈਕ ਜਾਲ ਨਾਲ ਜਾ ਟਕਰਾਈ, ਜਿਸ ਕਰਕੇ ਕਾਫੀ ਨੁਕਸਾਨ ਹੋਇਆ ਤੇ ਇਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਖੈਰ, ਇਸ ਨੌਜਵਾਨ ਦਾ ਥਾਰ ਤੋਂ ਸੰਤੁਲਨ ਕਿਸ ਕਰਕੇ ਵਿਗੜਿਆ, ਇਹ ਹੁਣ ਜਾਂਚ ਦਾ ਵਿਸ਼ਾ, ਪਰ ਇਸ ਦੇ ਵਿੱਚ ਗਨੀਮਤ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ। ਇਸ ਕਰਕੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਗੱਡੀਆਂ ਚਲਾਉਣੀਆਂ ਚਾਹੀਦੀਆਂ ਨੇ ਤਾਂ ਕਿ ਕਿਸੇ ਦਾ ਨੁਕਸਾਨ ਵੀ ਨਾ ਹੋਵੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।